ਧੂਰੀ ਵਿੱਚ ਲੈਬੋਰਟਰੀ ਐਸੋਸੀਏਸ਼ਨ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਦੇ ਮੰਤਵ ਤਹਿਤ ਬੂਟੇ ਵੰਡੇ ਗਏ। ਸੰਸਥਾ ਦੇ ਆਗੂਆਂ ਨੇ ਦੱਸਿਆ, ਉਹ ਇਹ ਉਪਰਾਲਾ ਹਰ ਸਾਲ ਕਰਦੇ ਹਨ ਅਤੇ ਲੋਕਾਂ ਨੂੰ ਵੀ ਇਹਨਾਂ ਬੂਟਿਆਂ ਨੂੰ ਬੱਚਿਆਂ ਦੀ ਤਰ੍ਹਾਂ ਪਾਲਣ ਦੀ ਅਪੀਲ ਕਰਦੇ ਹਨ।
ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਪੰਜਾਬ ਵੱਲੋਂ ਧੂਰੀ ਵਿੱਚ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮੰਤਵ ਨਾਲ ਬੂਟੇ ਵੰਡੇ ਗਏ। ਇਸ ਮੌਕੇ ਸੰਸਥਾ ਦੇ ਆਗੂਆਂ ਨੇ ਕਿਹਾ ਕਿ ਉਹ ਹਰ ਸਾਲ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮੰਤਵ ਨਾਲ ਬੂਟੇ ਵੰਡਦੇ ਹਨ ਅਤੇ ਲੋਕਾਂ ਨੂੰ ਬੂਟਿਆਂ ਦੀ ਸਾਂਭ ਸੰਭਾਲ ਰੱਖਣ ਦੀ ਵੀ ਪ੍ਰੇਰਨਾ ਦਿੰਦੇ ਹਨ। ਉਨ੍ਹਾਂ ਕਿਹਾ ਕਿ ਬੂਟੇ ਸਾਡੇ ਵਾਤਾਵਰਣ ਲਈ ਬੇਹੱਦ ਜ਼ਰੂਰੀ ਹਨ, ਇਸ ਲਈ ਉਹ ਹਰ ਸਾਲ ਕੈਂਪ ਲਗਾ ਕੇ ਮੁਫਤ ਵਿੱਚ ਬੂਟੇ ਵੰਡਦੇ ਹਨ।
ਬਲਾਕ ਪ੍ਰੈਜ਼ੀਡੈਂਟ ਧੂਰੀ ਤੇ ਜ਼ਿਲ੍ਹਾ ਅ, ਜਨਰਲ ਸੈਕਟਰੀ।
ਅੱਜ ਜੋ ਬੂਟੇ ਵੰਡੇ ਜਾ ਰਹੇ, ਕੀ ਕਹੋਗੇ ਇਹਦੇ ਬਾਰੇ?
ਸਰ, ਇਹ ਸਾਡੀ ਜੈ ਮਿਲਾਪ ਮੈਡੀਕਲ ਲੈਬੋਰਟਰੀ ਐਸੋਸੀਏਸ਼ਨ ਪੰਜਾਬ ਭਰ ਦੇ ਵਿੱਚ ਜਿਹੜੀ ਇਹ National Medical Laboratory Professional Week ਮਨਾ ਰਹੀ ਹੈ, ਉਹਦੇ ਤਹਿਤ ਅਸੀਂ ਇਹ ਜਿਹੜਾ ਅੱਜ ਕਾਰਜ ਕੀਤਾ ਹੈਗਾ ਵੀ ਅਸੀਂ ਫ੍ਰੀ ਆਫ ਕੋਸਟ ਕਾਫੀ ਬੂਟੇ ਵੰਡੇ ਨੇ, ਤਾਂ ਕਿ ਜਿਹੜੀ ਗਲੋਬਲ ਵਾਰਮਿੰਗ ਦੇ ਵਿੱਚ, ਐਨਵਾਇਰਮੈਂਟ ਦੇ ਵਿੱਚ ਗਰਮੀ ਵੱਧ ਰਹੀ ਹੈ, ਉਹਨੂੰ ਨੱਥ ਵੀ ਪਾਈ ਜਾ ਸਕੇ ਔਰ ਸਾਡਾ ਜਿਹੜਾ ਵਾਤਾਵਰਨ ਹਰਿਆ ਭਰਿਆ ਤੇ ਸ਼ੁੱਧ ਵੀ ਹੋ ਸਕੇ ਜੀ।
ਇਸ ਤੋਂ ਇਲਾਵਾ ਹੋਰ ਵੀ ਅੱਗੇ ਵੀ ਵੰਡੇ ਜਾਣਗੇ?
ਹਾਂਜੀ ਹਾਂ, ਜਦੋਂ ਵੀ ਅੱਗੇ ਕੋਈ ਮੌਕਾ ਆਊਗਾ, ਸਾਡੀ ਸੰਸਥਾ ਫਿਰ ਵੀ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਕੰਮ ਵੀ ਕਰੂਗੀ, ਬੂਟੇ ਵੀ ਵੰਡਦੇ ਨੇਗੇ ਜੀ, ਹੋਰ ਵੀ ਕੁ- ਕੰਮ ਹੋ ਸਕਦੇ ਨੇ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕੀ ਕਹੋਗੇ ਅੱਜ ਜੋ ਬੂਟੇ ਵੰਡੇ ਜਾ ਰਹੇ ਤੇ?
ਇਹ ਸਾਡੀ ਸੰਸਥਾ ਬਣੀ ਹੈ ਜੀ, ਜੈ ਮਲਾਪ ਸੰਸਥਾ, ਸਾਰੀ ਲੈਬੋਰਟਰੀ ਐਸੋਸੀਏਸ਼ਨ ਹੈ ਸਾਡੀ, ਤੇ ਅਸੀਂ ਹਰ ਸਾਲ ਜੋ ਨੀਅਰ ਅਬਾਊਟ ਪੰਜ ਸੌ ਸਾਢੇ ਪੰਜ ਸੌ ਬੂਟਾ ਯੂਟੀਲਾਈਜ਼ ਕਰਦੇ ਹਾਂਗੇ ਫ੍ਰੀ ਆਫ ਕਾਸਟ। ਇਸ ਸਾਲ ਵੀ ਅਸੀਂ ਇਹੀ ਆਪਣਾ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਤੇ ਜੋ ਵੀ ਆਪਣੀ ਗਲੋਬਲ ਵਾਰਮਿੰਗ ਹੈ ਉਹਨੂੰ ਅਸੀਂ ਮੇਨਟੇਨ ਰੱਖਣ ਵਾਸਤੇ ਮਤਲਬ ਬੂਟਿਆਂ ਦੀ ਯੂਟੀਲਾਈਜੇਸ਼ਨ ਕੀਤੀ ਹੈ ਜੀ ਸਾਡੀ ਜੈ ਮਲਾਪ ਸੰਸਥਾ ਵੱਲੋਂ।
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਜਿਹੜੇ ਅਸੀਂ ਬੂਟੇ ਵੰਡੇ ਨੇ, ਕਿਰਪਾ ਕਰਕੇ ਇਹਨਾਂ ਨੂੰ ਬੱਚਿਆਂ ਵਾਂਗੂ ਹੀ ਪਾਲੋ, ਤਾਂ ਜੋ ਆਪਣਾ ਜਿਹੜਾ ਵਾਤਾਵਰਨ ਆ ਹਰਾ ਭਰਿਆ ਰਹੇ, ਸਾਫ਼ ਸੁਥਰਾ ਰਹੇ।
ਕੀ ਨਾਮ ਹੈ?
ਮੈਂ ਜਗਸੀਰ ਸਿੰਘ, block president, secretary, general secretary Dhuri. ਤੇ ਅੱਜ ਅਸੀਂ ਯੂਨੀਅਨ ਵੱਲੋਂ ਬੂਟੇ ਵੰਡੇ ਨੇ ਨੀਅਰ ਅਬਾਊਟ ਸਾਢੇ ਪੰਜ ਸੌ ਦੇ ਕਰੀਬ, ਤੇ ਇਹ ਅਸੀਂ ਪਿਛਲੇ ਸਾਲ ਵੀ ਵੰਡੇ, ਅੱਗੇ ਵੀ ਵੰਡਦੇ ਰਹਾਂਗੇ। ਤੇ
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਕੱਲ੍ਹ ਪੋਲੂਸ਼ਨ ਵੱਧ ਰਿਹਾ ਹੈਗਾ?
ਪੋਲਿਊਸ਼ਨ ਵੱਧ ਰਿਹਾ ਤੇ ਇਸ ਇਸੇ ਕਰਕੇ ਅਸੀਂ ਉਹ ਕਰ ਰਹੇ ਹਾਂਗੇ ਵੀ ਅੱਗੇ ਬੂਟੇ ਲਗਾਏ ਜਾਣ ਤਾਂ ਕਿ ਐਨਵਾਇਰਮੈਂਟ ਵੀ ਸਾਫ਼ ਹੋਵੇ।